ਏਸੀ ਵਾਲਾ ਕਿਹੜਾ ਸੀਗਾ?
ਆ ਇਹ ਆ ਏਸੀ ਦੇਖਣ ਲੱਗੇ ਹੋਏ ਜੀ, ਏਸੀ ਕੰਮ ਕਰਿਆ ਸਾਹਮਣੇ ਨਾਲ ਦਾ। ਇੱਥੋਂ ਖੱਬੇ ਹੋ ਜਾਓ ਸਰ, ਇੱਥੋਂ ਖੱਬੇ ਹੋ ਜਾਓ ਸਰ।
ਦੇਖ ਜਸਵੰਤ ਜੀ।
ਉਹ ਲੈਟ ਜਾ ਪਤਾ ਬਾਬਾ ਜੀ ਕੀ ਹੈ ਇਹ?
ਚਿੱਟਾ ਹੀ ਹੈ ਜੀ।
ਚਿੱਟਾ ਏ ਆ
ਸ਼ਰੇਆਮ ਦੇਖੋ ਜੀ, ਮੰਜੇ ਦੇ ਪਾਵੇ ਚ ਪਾਇਆ ਸਰ ਚਿੱਟਾ। ਉਹ ਸ਼ਰੇਆਮ ਵੇਚਦੇ ਨੇ ਸਰ।
ਆ ਬੁੜੀ ਨੂੰ ਵੀ ਜਾਣਨਾ ਤੇ
ਨਹੀਂ ਨਹੀਂ, ਜਾਣੀ ਦਿੰਦੇ ਆਪਾਂ। ਉਹ ਰੱਖੋ ਜੀ ਇੱਥੇ। ਕੱਢਦੇ ਹੋਰ ਕਿਹੜਾ। ਲਿਫਾਫਾ ਦੇ, ਲਿਫਾਫੇ ਚ ਪਾਈ ਸਮਾਨ।
ਉਹ ਵੀ ਦੇ।
ਓਕੇ ਓਕੇ ਗੁੱਡ।
ਇਹਦਾ ਸਰਟੀਫਿਕੇਟ ਕਰ ਲਾ।
ਟਰਾਮਾਡੋਲ।
ਹਾਂ, ਆ ਮਿਲ ਗਿਆ ਚਿੱਟਾ ਪਾਵਿਆਂ ਚੋਂ, ਪਾਵੇ ਚੋਂ ਚਿੱਟਾ ਜੀ ਦਿਖਾ ਦੇ। ਆ ਹੋਰ ਪਿਆ ਉਹਦਾ ਭਰਿਆ ਪਿਆ।
ਚਿੱਟਾ।
ਇੱਕ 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 ਕੈਮਰਾ ਮਾਰ। ਅੱਛਾ।
ਹਾਂ ਸਰ, ਹੋ ਗਿਆ।
ਮੂੰਹ ਕਰਦੇ
ਅਰੇ ਓਏ, ਉਹ ਖਿੱਟਣਾ ਜਾਵੇ, ਖਿੱਟਣਾ ਜਾਵੇ। ਥੱਲੇ ਕਾਗਜ਼ ਰੱਖ ਲੈ, ਥੱਲੇ ਕਾਗਜ਼ ਰੱਖ।
ਪਾਵੇ ਮਾਪਾ ਲੈ ਚੱਲਦੇ।
ਖੜ ਜਾ, ਆ ਰੱਖ ਥੱਲੇ, ਆਓ ਰੱਖ, ਆਓ।
ਅੱਛਾ ਜੀ, ਬਸ ਮੈਂ ਇੱਧਰ ਬਾਜ਼ਾਰ ਕੇ ਬਾਅਦ ਤੁਸੀਂ ਕਿੱਥੇ ਨੂੰ ਮੈਂ ਉਹਦੇ ਬਾਜ਼ਾਰ ਤੇ ਗਏ, ਇੱਧਰ ਨੂੰ ਆ ਜਾਓ।
ਆਪਾਂ ਛੱਡ ਚੱਲੇ ਸੀ ਉਹ ਨਾਲ।
ਪੰਜਾਬ ਉੱਥੇ ਜਾ ਕੇ ਜਾਂ ਉੱਥੇ ਆ ਜਾਓ ਹਾਈਵੇ ਅੱਡੇ।
ਆ ਫੜ ਲੈ, ਜਾਣ ਨਾ ਦੇ। ਉਹ ਨਾਲ ਹੀ ਲੈ।
ਖੰਨਾ 'ਚ।
ਵੀ ਖੰਨਾ ਮੈਡਮ ਅਮਨੀਤ ਕੌਂਡਲ ਜੀ ਦੀ ਰਹਿਨੁਮਾਈ ਹੇਠ ਅਸੀਂ ਮੀਟਿੰਗ ਮਾਰਕੀਟ 'ਚ, ਜਿਹੜਾ ਕਿ ਸਾਨੂੰ ਪਤਾ ਹੌਟ ਸਪੌਟ ਹੈਗੇ ਨੇ ਜਿੱਥੇ ਥੋੜ੍ਹਾ ਬਹੁਤਾ ਨਸ਼ਾ ਵਿਕਦਾ, ਇੱਥੇ ਅੱਜ ਅਸੀਂ ਉੱਥੇ ਰੇਡ ਕਰਕੇ ਕਰੀਬਨ ਅੱਠ ਦਸ ਬੰਦੇ ਅਸੀਂ ਰਾਉਂਡ ਅਪ ਕੀਤੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ, ਜਿਨ੍ਹਾਂ ਦੇ ਪਹਿਲਾਂ ਮੁਕੱਦਮੇ ਦਰਜ ਹੈ, ਜਿਨ੍ਹਾਂ ਕੋਲੋਂ ਸਾਨੂੰ ਕੁਛ ਆਪਣਾ ਨਸ਼ੀਲਾ ਪਦਾਰਥ ਮਿਲਿਆ, ਉਹਦੇ ਖਿਲਾਫ ਅਸੀਂ ਐਫ ਆਈ ਆਰ ਰਜਿਸਟਰਡ ਕਰ ਰਹੇ ਹਾਂ ਤੇ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੇ ਖਿਲਾਫ ਅਸੀਂ ਇੱਕ ਸੌ ਦਸ ਦੇ ਕਲੰਦਰੇ ਦੇ ਰਹੇ ਹਾਂ ਕੋਰਟ 'ਚ, ਆਪਣੇ ਐਸ ਡੀ ਐਮ ਸਾਹਿਬ ਦੀ ਅਦਾਲਤ 'ਚ।
ਸਰ, ਇਹ ਜਿਸ ਤਰ੍ਹਾਂ ਅੱਜ ਤੁਸੀਂ ਕਈ ਐਸੀ ਜਗ੍ਹਾ ਵੀ ਉੱਥੇ ਲੱਭੀਆਂ ਨੇ ਜਿੱਥੋਂ ਕੁਝ ਸਮਾਨ ਵੀ ਬਰਾਮਦ ਹੋਇਆ, ਉਹ ਕਿੱਥੇ ਸਾਰੇ ਲੁਕੋ ਕੇ ਰੱਖਦੇ ਸੀ?
ਅੱਜ ਅਸੀਂ ਇੱਕ ਬੜੀ ਸ- ਸੋਚਣ ਵਾਲੀ ਗੱਲ ਹੈ, ਇੱਕ ਪੁਰਾਣੇ ਜਿਵੇਂ ਮੰਜੇ ਹੁੰਦੇ ਨੇ, ਉਹ ਮੰਜੇ ਦੇ ਪਾਵੇ ਦੇ ਵਿੱਚ ਉਹਨਾਂ ਨੇ ਲੁਕੋ ਕੇ ਰੱਖਿਆ ਸੀਗਾ ਤੇ ਅਸੀਂ ਉੱਥੋਂ ਤਕਰੀਬਨ ਅੱਠ ਦਸ ਗ੍ਰਾਮ ਜਿਹੜਾ ਹੈਗਾ ਆਪਣਾ ਹਰੀਨ ਹੈਰੋਇਨ ਕੱਢੀ ਹੈ। ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਪਹਿਲਾਂ ਉਹਨਾਂ ਦੇ ਫਾਦਰ ਦੇ ਖਿਲਾਫ, ਉਹਨਾਂ ਦਾ ਬੇਟਾ ਸ਼ਿਵਮ ਸੀ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤੇ ਸੀਗੇ। ਅੱਜ ਉਹਨਾਂ ਦੀ ਮਦਰ ਤੇ ਸ਼ਿਵਮ ਦੀ ਵਾਈਫ ਹੈ, ਉਹ ਫੜੀ ਗਈ ਆ ਹੀਰੋਇਨ ਦੇ ਨਾਲ। ਅਸੀਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਇਹ ਏਰੀਆ ਕਾਫੀ ਦੇਰ ਤੋਂ ਜਿਹੜਾ ਹੌਟਸਪੌਟ ਰਿਹਾ, ਇਹਨੂੰ ਪੂਰਾ ਡਰੱਗ ਫ੍ਰੀ ਕਰਨ ਲਈ ਅੱਗੇ ਕੀ ਉਪਰਾਲੇ ਕਰ ਰਹੇ ਜੀ?
ਸਾਡਾ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਪੰਜ ਦਿਨ ਅਸੀਂ ਲਗਾਤਾਰ ਇਸੇ ਏਰੀਏ 'ਚ ਹੀ, ਹੌਟਸਪੌਟ ਏਰੀਏ 'ਚ ਹੀ ਕਸ ਆਪਰੇਸ਼ਨ ਕਰ ਰਹੇ ਹਾਂ ਲਗਾਤਾਰ ਪੰਜ ਦਿਨ ਵਾਸਤੇ ਅੱਗੇ।
ਇਸ ਤੋਂ ਇਲਾਵਾ ਸਰ, ਹੋਰ ਕਿਹੜੀ ਕਿਹੜੀ ਥਾਵਾਂ ਤੇ ਕੀਤੇ ਆ?
ਅੱਜ ਅਸੀਂ ਰੇਲਵੇ ਸਟੇਸ਼ਨ ਤੇ ਪਲੱਸ ਬੱਸ ਸਟੈਂਡਾਂ ਤੇ, ਉੱਥੇ ਵੀ ਅਸੀਂ ਕਸ ਆਪਰੇਸ਼ਨ ਕੀਤਾ। ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਸੀਗੀਆਂ ਵੀ ਕਸ operation bus stand plus railway station ਤੇ ਵੀ ਕੀਤੇ ਨੇ। ਉੱਥੇ ਵੀ ਅਸੀਂ ਕਈ ਸ਼ੱਕੀ ਵਿਅਕਤੀ ਰਾਉਂਡ ਅਪ ਕੀਤੇ ਨੇ।